ਕੱਪੜੇ ਕੁੱਪੜੇ ਪਾ ਲਏ ਆਪਣੇ ਕਿਸੇ ਚੀਜ਼ 'ਚ?
ਕੱਪੜੇ ਤਾਂ ਸਾਰੇ ਪਾ ਲਏ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ।
ਹਾਂ।
ਮੈਂ ਨਹੀਂ ਜੀ ਇਹ ਘਰ ਛੱਡ ਕੇ ਜਾਣਾ। ਮੇਰਾ ਤੇ ਹੌਸਲਾ ਹੀ ਨਹੀਂ ਪੈਂਦਾ ਇੱਥੋਂ ਪੈਰ ਪੁੱਟਣ ਨੂੰ। ਕਿੱਦਾਂ ਛੱਡਾਂ ਇਹ ਘਰ?
ਮੇਰੀ ਗੱਲ ਸੁਣ, ਜਿਹੜੀ ਉਹਨਾਂ ਮਿਆਦ ਦਿੱਤੀ ਸੀ ਖਤਮ ਹੋ ਗਈ ਆ। ਮੈਨੂੰ ਨਹੀਂ ਪਤਾ ਉਹ 5 ਮਿੰਟਾਂ ਨੂੰ ਆ ਜਾਂਦਾ, ਮੈਨੂੰ ਨਹੀਂ ਪਤਾ 1 ਘੰਟੇ ਬਾਅਦ ਆਉਂਦਾ ਵਾ। ਜਿਨ੍ਹਾਂ ਨੇ ਘਰ ਲਿਆ ਨਾ, ਮੁੰਡਾ ਉਹਨਾਂ ਦਾ ਆਉਣ ਵਾਲਾ ਵਾ। ਇੱਥੋਂ ਸਾਨੂੰ ਜਾਣਾ ਹੀ ਪੈਣਾ ਵਾ। ਹੁਣ ਇਹ ਨਾ ਕਹਿ ਵੀ ਮੈਂ ਘਰ ਬਣਾਇਆ ਤੇ ਮੈਂ ਛੱਡਣਾ ਨਹੀਂ। ਜਦੋਂ ਮਜਬੂਰੀਆਂ ਪੈ ਜਾਂਦੀਆਂ ਨਾ, ਹੱਥੀਂ ਬਣਾਈਆਂ ਚੀਜ਼ਾਂ ਵੀ ਰੋੜਨੀਆਂ ਪੈਂਦੀਆਂ।
ਮੈਂ ਬੜਾ ਔਖਾ ਘਰ ਬਣਾਇਆ, ਮੈਂ ਛੱਡਣ ਵਾਸਤੇ ਨਹੀਂ ਬਣਾਇਆ ਹੈਗਾ।
ਤੂੰ ਜਾ ਕੇ ਤੇ ਨਵ ਨਾਲ ਗੱਲ ਕਰ ਵੀ ਆਪਣੇ ਕੱਪੜੇ ਕੁੱਪੜੇ ਪਾ ਲਓ। ਉਧਰੋਂ ਪਿੰਦਰ ਵਾ, ਉਹ ਆਇਆ ਨਹੀਂਗਾ, ਤੇ ਜੇ ਉਹ ਮੁੰਡਾ ਆ ਗਿਆ ਤੇ ਉਹ ਭਾਵੇਂ ਆਣ ਕੇ ਸਾਡੇ ਗਲ ਪਏ।
ਏਡੀ ਗੱਲ ਆ, ਗਲ ਪੈ ਜਾਏਗਾ? ਕੋਈ ਦੋ ਚਾਰ ਦਿਨ ਨਾਲ ਕਿੰਨਾ ਕੁ ਤੁਸੀਂ ਕੁਛ ਚੁੱਕ ਕੇ ਲੈ ਚੱਲੇ?
ਉਹ ਥੱਬਾ ਨੋਟਾਂ ਦਾ ਉਹਨਾਂ ਨੇ ਸਾਡੇ ਅਕਾਊਂਟ 'ਚ ਪਾਇਆ ਵਾ ਬੈਂਕ 'ਚ, ਜਿੱਥੋਂ ਅਸੀਂ ਕਰਜ਼ਾ ਲਿਆ ਸੀ। ਸਾਨੂੰ ਜਾਣਾ ਹੀ ਪੈਣਾ ਵਾ।
ਤੇ ਮੁੰਡਾ ਵਿਚਾਰਾ ਗਿਆ ਵੀ ਕਿਤੇ ਨਾ ਕਿਤੇ ਮੈਂ ਘਰ ਦਾ ਪਤਾ ਕਰਕੇ ਆਉਣਾ, ਕੋਈ ਹੌਸਲਾ ਕਰ ਲਓ ਤੁਸੀਂ ਵੀ।
ਮੁੰਡਾ ਤੇ ਸ਼ਦਾਈ ਹੋ ਗਿਆ ਵਾ। ਜਦੋਂ ਮੈਂ ਮਨਜਿੰਦਰ ਨਾਲ ਗੱਲ ਕਰਕੇ ਆਇਆ ਵਾਂ, ਉਹ ਆਂਦਾ ਤੁਸੀਂ ਆ ਜਾਓ ਸਾਰੇ ਜਾਣੇ, ਤੇ ਫਿਰ ਕਿਉਂ ਲੱਭਦਾ ਫਿਰਦਾ ਵਾ ਥਾਈਂ ਥਾਈਂ ਜਾ ਕੇ?
ਉਹ ਮਨਜਿੰਦਰ ਦੀ ਤੇ ਕੋਈ ਗੱਲ ਨਹੀਂ, ਉਹ ਜਿਹੜੀ ਦੂਜੀ ਉਹਨੇ ਉੱਥੇ ਮੈਨੂੰ ਜੀਣ ਦੇਣਾ ਵਾ? ਉਹਨੇ ਤਾਂ ਲਾ ਲਾ ਗੱਲਾਂ ਕਰਨੀਆਂ ਨੇ।
ਕੋਈ ਗੱਲ ਨਹੀਂ, ਏਦਾਂ ਹੀ ਹੁੰਦਾ ਵਾ। ਜਦੋਂ ਤੇਰਾ ਟਾਈਮ ਸੀ ਉਦੋਂ ਤੂੰ ਵੀ ਬਥੇਰੀਆਂ ਕਰਦੀ ਰਹੀ ਆ। ਜੇ ਹੁਣ ਉਹ ਕਰ ਲੂਗੀ, ਆਪਣਾ ਟਾਈਮ ਤੇ ਕੱਟਣਾ ਕਿ ਨਹੀਂ? ਤੇ ਰੂੜੀ ਤੇ ਬਹਿਣਾ ਹੀ ਜਾ ਕੇ।
ਮੇਰਾ ਨਹੀਂ ਜੀ ਕਰਦਾ ਉਹਦੇ ਘਰ ਬਹਿਣ ਨੂੰ, ਮੈਨੂੰ ਪਤਾ ਉਹਦੀਆਂ ਹਰਕਤਾਂ ਦਾ, ਜਿੱਦਾਂ ਦੀ ਉਹ ਹੈਗੀ ਆ।
ਚੱਲ ਛੱਡ ਗੱਲਾਂ ਸਾਰੀਆਂ, ਜਾ ਕੁੜੀ ਨਾਲ ਗੱਲ ਕਰ ਜਾ ਕੇ, ਉਹਨੂੰ ਕਹਿ ਸਮਾਨ ਪਾ ਲਾ।
ਨਾ ਪੁੱਤ, ਪਾ ਲਏ ਆ ਕੱਪੜੇ?
ਪਾ ਲਏ ਨੇ ਮੰਮੀ ਜੀ। ਮੈਨੂੰ ਤੇ ਸਮਝ ਨਹੀਂ ਲੱਗਣ ਦੀ ਵੀ ਆਪਾਂ ਜਾਵਾਂਗੇ ਕਿੱਥੇ।
ਜਾਣਾ ਕਿੱਥੇ ਆ? ਚਾਚੇ ਤੇਰੇ ਵੱਲੋਂ ਕਹਿਣ ਡਿਆ ਤੇਰਾ ਪਿਓ ਕਿ ਉੱਧਰ ਚੱਲ ਜਾਂਦੇ, ਹੁਣ ਹੋਰ ਕਿੱਥੇ ਜਾਈਏ?
ਮੰਮੀ, ਜਿੱਦਾਂ ਤੁਸੀਂ ਦੱਸਦੇ ਕਿ ਉਹਨਾਂ ਦਾ ਹਿਸਾਬ ਹੋਰ ਤਰ੍ਹਾਂ ਦਾ ਵਾ, ਤਾਂ ਨਾਲੇ ਤੁਸੀਂ ਵੀ ਤੇ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਉਹਨਾਂ ਨੂੰ। ਅਗਲੇ ਹੁਣ ਸਾਨੂੰ ਨਾ ਗੱਲਾਂ ਕਰਨਗੇ।
ਪੁੱਤ, ਜਦੋਂ ਤੰਗੀ ਹੋਵੇ ਨਾ, ਉਦੋਂ ਸੁਣਨੀਆਂ ਪੈਂਦੀਆਂ ਨੇ। ਆਪਣਾ ਟਾਈਮ ਤਾਂ ਹੁਣ ਕੱਢਣਾ ਹੀ ਹੈ ਨਾ।
ਪਰ ਮੰਮੀ, ਆਹ ਘਰ ਛੱਡ ਕੇ ਜਾਣ ਨੂੰ ਨਾ ਦਿਲ ਨਹੀਂ ਕਰਨ ਡਿਆ। ਕਿੰਨੀਆਂ ਯਾਦਾਂ ਜੁੜੀਆਂ ਇਹ ਘਰ ਦੇ ਨਾਲ।
ਪੁੱਤ,
ਮੈਂ ਵਿਆਹ ਕੇ ਇਸ ਘਰ ਵਿੱਚ ਆਈ ਹਾਂ।
ਤੂੰ ਤਾਂ ਹਾਂ ਗੱਲ ਕਹਿਣੀ, ਮੈਨੂੰ ਪੁੱਛ ਕੇ ਵੇਖ, ਇੱਕ ਇੱਕ ਇੱਟ ਮੈਂ ਇੰਨੀ ਔਖੀ ਲਵਾਈ ਆ, ਕਹਿ ਕਹਿ ਕੇ ਇਹਨਾਂ ਨੂੰ ਵੀ ਆਹ ਕਰ ਲੋ ਵੇ ਆਹ ਕਰ ਲੋ। ਕਿਤੇ ਇੰਨੀ ਰੀਝ ਚਾਅ ਨਾਲ ਘਰ ਬਣਾਇਆ, ਇਸ ਗੱਲ ਦਾ ਪਤਾ ਹੀ ਨਹੀਂ ਕਿ ਕਿਸੇ ਦਿਨ ਇਹ ਵੀ ਸਾਨੂੰ ਛੱਡਣਾ ਪੈ ਜਾਣਾ। ਮੈਂ ਤਾਂ ਕੱਲੀ ਬਹਿ ਬਹਿ ਰੋਂਦੀ ਰਹਿੰਦੀ ਆ। ਕਿਤੇ ਮੇਰਾ ਜੀ ਕਾਂਡਾ ਇੱਥੋਂ ਪੈਰ ਪੁੱਟਣ ਨੂੰ? ਮੈਨੂੰ ਪੁੱਛ ਕੇ ਵੇਖ।
ਪਰ ਹੁਣ ਕਰੀਏ ਵੀ ਕੀ, ਮਜਬੂਰੀ ਆ ਨਾ ਸਾਡੀ, ਸਾਨੂੰ ਜਾਣਾ ਹੀ ਪੈਣਾ ਵਾ। ਹੁਣ ਜਿਨ੍ਹਾਂ ਨੇ ਅਗਲਿਆਂ ਨੇ ਪੈਸੇ ਦਿੱਤੇ ਆ, ਉਹਨਾਂ ਨੇ ਤੇ ਕਹਿਣਾ ਹੀ ਆ ਕਿ ਇੱਥੋਂ ਚਲੋ ਤੁਸੀਂ।
ਮੈਨੂੰ ਸਾਰਿਆਂ ਤੋਂ ਵੱਡਾ ਆਪਣੇ ਪੁੱਤ ਦਾ ਦੁੱਖ ਵਾ। ਮੈਨੂੰ ਆਪਣੀ ਤੰਗੀ ਵੱਲ ਨਹੀਂ ਹੈਗਾ, ਮੈਨੂੰ ਇਹ ਉਹ ਨਿਆਣਾ ਕਿਹਦੀਆਂ ਕਿਹਦੀਆਂ ਗੱਲਾਂ ਸੁਣੇਗਾ। ਤੈਨੂੰ ਪਤਾ ਤਾਂ ਹੈ ਤੇਰੀ ਚਾਚੀ ਦੀਆਂ ਹਰਕਤਾਂ ਦਾ, ਕਿੱਦਾਂ ਦੀ ਆ, ਝੱਟ ਲਾ ਲਾ ਗੱਲਾਂ ਕਰਦੀ ਹੁੰਦੀ ਆ। ਪਰ ਤੇਰੇ ਪਿਓ ਨੂੰ ਵੀ ਆ ਵੀ ਉਹਦੇ ਕੋਲ ਚੱਲ ਜਾਈਏ। ਮੈਂ ਤਾਂ ਆਖਿਆ ਕੋਈ ਮਾੜੀ ਮੋਟੀ ਕੁੱਲੀ ਬੰਨ੍ਹ ਕੇ ਬੈਠ ਕੇ ਉਹਦੇ ਘਰ ਨਾ ਜਾਈਏ।
ਹਾਂ ਹਾਂ, ਨਹੀਂ ਤੈਨੂੰ ਪਤਾ ਹੀ ਆ, ਮੇਰਾ ਤਾਂ ਬੜਾ ਮਾੜਾ ਹਾਲ ਰਿਹਾ। ਨਹੀਂ, ਟੈਸਟ ਟੁਸਟ ਕਰਾਏ ਆ ਹੁਣ। ਆਹੋ, ਦਵਾਈ ਦੂਈ ਚੱਲਣ ਡਈ ਆ। ਹਾਂ, ਨਹੀਂ ਨਹੀਂ, ਹੁਣ ਮੈਂ ਠੀਕ ਵਾਂ। ਆਹੋ, ਸਨੀ ਤੇ ਉਹਦੇ ਡੈਡੀ ਗਏ ਆ ਫੇਰਾ ਮਾਰਨ, ਪਾਣੀ ਲਾਇਆ ਝੋਨੇ ਨੂੰ। ਹਾਂ, ਠੀਕ ਆ, ਠੀਕ ਆ, ਠੀਕ ਵਾ। ਤੇ ਤੂੰ ਸੁਣਾ ਹਾਂ, ਤੂੰ ਕਿਤੇ ਆਉਣ ਦਾ ਨਾਂ ਹੀ ਨਹੀਂ ਲੈਂਦੀ, ਬੰਦਾ ਆਣ ਕੇ ਕਿਤੇ ਮਿਲ ਗਿਲ ਹੀ ਜਾਂਦਾ ਵਾ। ਅੱਛਾ, ਉਹਨਾਂ ਦਾ ਕੀ ਹਾਲ ਹੋਣਾ ਵਾ, ਮਾੜੇ ਕੰਮ ਦਾ ਮਾੜਾ ਨਤੀਜਾ ਹੈ, ਘਰੋਂ ਬੇਘਰ ਹੋ ਗਏ ਆ, ਹੁਣ ਮੂੰਹ ਚੁੱਕੇ ਸਾਡੇ ਵੱਲ, ਇੱਧਰ ਆਉਂਦੇ ਹੋਣੇ ਹੁਣ। ਹੋਰ ਜਦੋਂ ਪਿਓ ਮਿਲਦਾ ਤੇ ਪਿਓ ਨਾਲ ਕਹਿੰਦੇ ਸਾਨੂੰ ਆਪਣੇ ਘਰ ਰੱਖ ਲਓ, ਜੇ ਮੁੰਡਾ ਮਿਲਦਾ ਤਾਂ ਮੁੰਡੇ ਨੂੰ ਕਹਿ ਦਿੰਦੇ ਸਾਨੂੰ ਆਪਣੇ ਘਰ ਰੱਖ ਲਓ। ਆਕੜ ਵੇਖੀ ਆ ਮੇਰੀ ਜਠਾਣੀ ਦੀ, ਹੁਣ ਤਰਲੇ ਲੈਂਦੀ ਫਿਰਦੀ ਆ। ਉਦੋਂ ਕਰਜ਼ਾ ਚੁੱਕ ਚੁੱਕ ਖਾਈ ਗਈ ਹੈ, ਵੇਖਿਆ ਹੀ ਨਹੀਂ ਮੁੜ ਕੇ ਵੀ ਸਾਡਾ ਮੁੰਡਾ ਵਾ ਗਾੜੀ, ਉਹ ਕੀ ਕਰੂਗਾ। ਨੀਤ ਵੀ ਬੜੀ ਮਾੜੀ ਸੀ ਭੈਣ, ਤੈਨੂੰ ਕੀ ਦੱਸਾਂ, ਨੀਤ ਇੰਨੀ ਮਾੜੀ ਸੀ ਨਾ ਇਹਨਾਂ ਦੀ ਵੀ ਗੱਲ ਹੀ ਨਹੀਂ ਕਰਨ ਵਾਲੀ। ਤੇ ਸੱਚ ਹੀ ਆਂਦੇ ਆ ਨਾ ਸਿਆਣੇ ਵੀ neet nu murada। ਆਹੋ, ਵੇਖ ਲਾ, ਵੇਖਣ ਵੇਖਣ ਵਿੱਚ ਹੀ ਸਭ ਕੁਝ ਬਦਲ ਗਿਆ। ਕਿੱਥੇ ਏਡੀਆਂ ਟੌਰਾਂ ਤੇ ਕਿੱਥੇ ਹੁਣ ਸੜਕ ਤੇ ਆਈ ਓ। ਹਾਂ, ਚੱਲ ਅੰਤਰਾ ਵਿੱਚ ਦੁੱਖ ਤੇ ਹੁੰਦਾ ਹੀ ਆ ਫਿਰ ਵੀ, ਵੀ ਚਲੋ ਨਹੀਂ ਕਿਸੇ ਨਾਲ ਏਦਾਂ ਹੋਣਾ ਚਾਹੀਦਾ। ਜਿੱਦਾਂ ਮਰਜ਼ੀ ਆ ਨਾ, ਘਰੋਂ ਬੇਘਰ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ। ਆਹੋ, ਚੱਲ ਆ ਜਾਣਗੇ ਤੇ ਅਸੀਂ ਹੁਣ ਕਿੱਥੇ ਧੱਕਾ ਦੇਣਾ ਵਾ, ਰੱਖਣੇ ਤੇ ਪੈਣੇ ਹੀ ਆ ਹੁਣ। ਚੱਲ ਕੋਈ ਗੱਲ ਨਹੀਂ, ਥੋੜੇ ਦਿਨ ਰਹਿਣਗੇ, ਮੁੜ ਕੇ ਆਪਣਾ ਕਿਤੇ ਨਾ ਕਿਤੇ ਉਹਨਾਂ ਲੱਭ ਹੀ ਲੈਣਾ ਵਾ। ਆਹੋ, ਚਲੀ ਜਾਣਾ ਫਿਰ। ਹਾਂ।
ਕੀ ਗੱਲ ਅੰਮੀ, ਕਿਹਦਾ ਫੋਨ?
ਚੱਲ ਠੀਕ ਆ ਭੈਣ, ਚੰਗਾ ਚੰਗਾ ਚੰਗਾ, ਕਰੂੰਗੀ ਫਿਰ ਮੈਂ। ਚੰਗਾ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਸੀਗਾ?
ਤੇਰੀ ਮਾਸੀ ਦਾ।
ਅੱਛਾ, ਕੀ ਆਂਦੇ ਆ?
ਕੁਛ ਵੀ ਨਹੀਂ, ਐਵੇਂ ਹੀ ਕਿ ਹਾਲ ਚਾਲ ਹੀ ਪੁੱਛਣ ਡਈ ਸੀਗੀ।
ਅੱਛਾ।
ਆਹੋ, ਉਹ ਡਈ ਸੀ ਗੱਲਾਂ ਬਾਤਾਂ ਕਰਨ।
ਠੀਕ ਆ। ਤੇ ਮੈਂ ਪੁੱਛਣ ਡਈ ਕਿ ਰੋਟੀ ਬਣਾਈਏ ਫਿਰ, ਕੋਈ ਕਰਨਾ ਰੋਟੀ ਪਾਣੀ ਦਾ ਕਿ ਅਜੇ?
ਨਹੀਂ, ਰੋਟੀ ਪਾਣੀ ਦਾ ਤਾਂ ਪੁੱਤ ਕਰਨਾ ਹੀ ਪੈਣਾ ਵਾ। ਏਦਾਂ ਕਰ, ਅੱਜ ਨਾ ਮੂੰਗੀ ਮਸਰਾਂ ਦੀ ਦਾਲ ਬਣਾ ਲਾ।
ਚਲੋ ਉਹ ਬਣਾ ਲੈਣੀ ਆ।
ਆਹੋ, ਉਹੀ ਬਣਾਉਣਾ, ਬਣ ਛੇਤੀ ਜਾਊ ਨਾਲੇ। ਗਰਮੀ ਬੜੀ ਆ।
ਕਦੋਂ ਦੀ।
ਕੀ ਕਰਾਂ ਫਿਰ, ਤੈਨੂੰ ਪਤਾ ਹੀ ਆ ਭੈਣਾਂ ਦੀਆਂ ਫਿਰ ਸੌ ਗੱਲਾਂ ਹੋ ਜਾਂਦੀਆਂ ਵਾ।
ਚਲ ਕੋਈ ਨਹੀਂ।
ਆਹੋ।
ਬਹਿ ਅਰਮਾਨ ਕਰ ਲਓ ਤੇ ਮੈਂ।
ਚੱਲ ਕੋਈ ਨਹੀਂ, ਉਹ ਦਾਲ ਹੀ ਬਣਾ ਲਾ ਇੰਨੀ ਕੁ, ਚੰਗਾ। ਆਹੋ, ਸੌਖੀ ਬਣ ਜਾਂਦੀ ਆ।
ਡੈਡੀ।
ਹਾਂ ਪੁੱਤ।
ਮੈਂ ਤੇ ਸਾਰੇ ਥਾਂ ਪਤਾ ਕਰ ਆਇਆ ਵਾਂ, ਕਿਤੇ ਥਾਂ ਨੀ ਗੱਲ ਬਣੀ।
ਤੂੰ ਤਾਂ ਮੂਰਖ ਵਾਂ, ਕਿਉਂ ਭੱਜਿਆ ਫਿਰਨਾ ਵਾ? ਜਦੋਂ ਮਨਜਿੰਦਰ ਨੇ ਕਿਹਾ ਵੀ ਤੁਸੀਂ ਆ ਜਿਓ, ਤੇ ਉੱਥੇ ਆਪਾਂ ਟਾਈਮ ਕੱਟਣੇ ਆ ਆਪਣਾ ਜਾ ਕੇ, ਨਾਲੇ ਸਾਡਾ ਕਿਰਾਇਆ ਭਾੜਾ ਬਚੂਗਾ।
ਉਹ ਡੈਡੀ ਜੀ, ਗੱਲ ਤੇ ਤੁਹਾਡੀ ਸਹੀ ਏ। ਮੈਂ ਕਿਹਾ ਚੱਲ ਪਿੰਡੋਂ ਕਿਤੇ ਲਾਂਭੇ ਘਰ ਮਿਲ ਜੇ ਨਾ, ਇੱਕ ਤਾਂ ਪਿੰਡ ਵਾਲਿਆਂ ਦੀਆਂ ਗੱਲਾਂ ਨਾ ਸੁਣਨੀਆਂ ਪੈਣਗੀਆਂ, ਤੇ ਦੂਜੇ ਨੰਬਰ ਤੇ ਮੈਂ ਮੰਮੀ ਕਰਕੇ ਕਰਦਾ ਵਾਂ। ਚਾਚੀ ਦਾ ਪਤਾ ਹੀ ਏ ਤੁਹਾਨੂੰ, ਹੁਣ ਵੇਖਿਓ ਉਹਨਾਂ ਬਦਲੇ ਲੈਣੇ ਨੇ ਗਿਣ ਗਿਣ ਕੇ।
ਪੁੱਤ, ਮੇਰੀ ਗੱਲ ਸੁਣ, ਹੁਣ ਜਿੱਦਾਂ ਦੇ ਸਾਡੇ ਹਾਲਾਤ ਆ ਨਾ, ਜੇ ਕਿਸੇ ਦੀਆਂ ਗੱਲਾਂ ਦਾ ਗੁੱਸਾ ਕਰੋਗੇ ਤਾਂ ਫਿਰ ਤੁਹਾਡਾ ਟਾਈਮ ਪਾਸ ਨਹੀਂ ਹੋਣਾ, ਭੁੱਖੇ ਮਰੋਗੇ। ਤੇ ਜਾਣਾ ਕਿੱਥੇ ਦੱਸ ਹੁਣ? ਕਿਹਦੇ ਕੋਲ ਬਹੀਏ ਜਾ ਕੇ? ਹੈਗਾ ਕੋਈ?
ਉਹ ਤੇ ਕਿਤੇ ਥਾਂ ਤੇ ਨਹੀਂ ਲੱਭਣ ਡਿਆ ਤੇ।
ਉੱਥੇ ਆਪਣਾ ਟਾਈਮ ਕੱਟੋ ਤੇ ਆਪਣੀ ਮਿਹਨਤ ਮਜ਼ਦੂਰੀ ਕਰੋ ਤੇ ਕਿਤੇ ਦੋ ਕਮਰੇ ਪਾ ਲਾਂਗੇ ਜੇ ਕਿਤੇ 4 ਰੁਪਈਏ ਇਕੱਠੇ ਹੋ ਗਏ ਤੇ।
ਲੱਗਦਾ ਬਾਹਰ ਕੋਈ ਆਇਆ ਏ, ਮੈਂ ਵੇਖ ਕੇ ਆਉਣਾ।
ਭਲਾ ਹਾਰਨ ਜਿਹਾ ਤੇ ਵੱਜੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਤਾਂ ਲੱਗਦਾ ਆ। ਤੂੰ ਉਦਣ ਵੀ ਆਂਹਦਾ ਮੈਂ ਕਰਾਂਗਾ ਫੋਨ, ਮੈਂ ਫੋਨ ਹੀ ਨਹੀਂ ਕੀਤਾ।
ਆਜੋ, ਤੁਸੀਂ ਘਰ ਬੈਠੋ ਤਾਂ ਸਹੀ।
ਉਹ ਘਰ ਕੀ ਬਹਿਣਾ ਯਾਰ, ਚਾਬੀਆਂ ਫੜਾਓ, ਤੁਹਾਡੇ ਵਾਲੀ ਤੇ ਹੱਦ ਹੋਈ ਆ।
ਭਾਜੀ, ਮੇਰੀ ਗੱਲ ਸੁਣੋ ਹਾਂ, ਜੇ ਕੋਈ ਹਫਤਾ 10 ਦਿਨ ਹੋਰ ਲੰਘਾ ਦਿਓ, ਆਹ ਸਕੂਟਰੀ ਤੇ ਬੰਦ ਕਰ ਲਓ 1 ਮਿੰਟ।
ਹਾਂ, ਦੱਸ ਕੀ ਕਹਿਣਾ?
ਜੇ 10 ਕੁ ਦਿਨ ਹੋਰ ਲੰਘਾ ਦਿਓ ਨਾ, ਤਾਂ ਤੁਹਾਡੀ ਬੜੀ ਮਿਹਰਬਾਨੀ।
ਉਹ ਤੁਹਾਡੇ ਨਹੀਂ 10 ਦਿਨ ਨਿਬੜਨੇ। ਤੁਹਾਡਾ ਸਾਰਾ ਮੈਂ ਪਤਾ ਕੀਤਾ ਵਾਲੇ ਕੋਲੋਂ। ਤੁਹਾਡਾ ਤੇ ਯਾਰ ਬੁਰਾ ਹਾਲ ਆ। ਕੋਈ ਏਦਾਂ ਕਰਦਾ ਵਾ? ਮੇਰਾ ਤੇ ਜੀ ਕਹਿੰਦਾ ਨਾਲ ਕੋਈ ਪੰਜ ਸੱਤ ਬੰਦੇ ਹੋਰ ਲੈ ਕੇ ਆਵਾਂ ਪਿੰਡੋਂ।
ਉਹ ਨਾ ਭਾਜੀ, ਏਦਾਂ ਨਾ ਕਰਿਓ।
ਤੇ ਹੋਰ ਕਰੀਏ ਕੀ? ਭੋਲਾ ਜਿਹਾ ਮੂੰਹ ਤੂੰ ਬਣਾ ਲੈਣਾ ਵਾ।
ਅੱਗੇ
ਜਾਂ ਜਿੰਨਾ ਤੂੰ ਭੋਲੇ ਦਿਖਦੇ ਜੇ ਨਾ, ਓਨੇ ਹੈ ਨਹੀਂ ਜੇ ਹੈਗੇ।
ਉਹ ਕੀ ਕਰੀਏ, ਚਲੋ ਕੋਈ ਗੱਲ ਨਹੀਂ, ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ। ਤੇ ਏਦਾਂ ਕਰੋ, ਤੁਸੀਂ ਆਓ ਘਰ, ਬਹਿ ਕੇ ਗੱਲਬਾਤ ਕਰਦੇ ਆਂ।
ਬਹਿ ਬੂ ਕੇ ਨਹੀਂ ਅੱਜ ਗੱਲ ਕਰਨੀ। ਅੱਜ ਬਸ ਮੁੱਕਦੀ ਗੱਲ ਇਹੋ ਹੀ ਆ ਵੀ ਨਿਕਲੋ ਇੱਥੋਂ।
ਚਲੋ ਚਲੇ ਤੇ ਆਪਾਂ ਜਾਣਾ ਹੀ ਏ, ਏਦਾਂ ਨਾ ਕਰੋ, ਵੇਖੋ ਲੋਕੀ ਵੇਖਣ ਡਏ, ਚੰਗੇ
ਯਾਰ ਵੇਖਣ ਦੇ, ਅਸੀਂ ਬਹਾਨੂ ਇਹ ਚ ਕੀ ਆ? ਅਸੀਂ ਪੈਸੇ ਤਾਰੇ ਆ ਕੋਈ, ਅਸੀਂ ਵੀ ਤੁਹਾਡੇ ਕੋਲ ਧੱਕੇ ਨਾਲ ਲੈਣ ਡਏ ਆ ਕਿ ਜਾਂ ਕੋਈ ਮਤਲਬ ਤੁਹਾਨੂੰ ਕਹਿਣ ਡਏ ਆ ਵੀ ਸਾਡੇ ਤੇ ਕੋਈ ਲਿਹਾਜ਼ ਕਰੋ? ਅਸੀਂ ਤੇ ਜਿਹੜੀ ਮਾਲਕੀ ਲਈ ਉਹ ਵੀ ਕਹਿਣੀ ਆ। ਮੈਨੂੰ ਤੇ ਇੰਨਾ ਗੁੱਸਾ ਚੜ੍ਹਨ ਡਿਆ, ਜਿਹੜਾ ਦਵਾਉਣ ਵਾਲਾ ਪਹਿਲਾਂ ਉਹਦੇ ਮਗਰ ਚੜ੍ਹਨ ਨੂੰ ਜੀ ਕਰਨ ਡਿਆ ਵੀ ਉਹਨੂੰ ਕੰਨੋਂ ਫੜ ਕੇ ਲਿਆਵਾਂ ਵੀ ਤੂੰ ਕਿੱਥੇ ਗਿਆ ਵਾ। ਉਦੋਂ ਤੇ ਆਹਨਾ ਇੱਕ ਦੋ ਦਿਨ ਚ ਹੀ ਕੰਮ ਨਿਬੜ ਜੂਗਾ। ਤੇ ਕਿੱਥੇ ਡੈਡੀ ਤੇਰੇ ਕਿੱਥੇ ਨੇ?
ਘਰੇ ਹੀ, ਆ ਜਾਓ।
ਚਲੋ ਫਿਰ।
ਲੈ, ਆ ਵੀ ਗਿਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ। ਬਹਿ ਜਾਓ।
ਬਸ ਬੈਠੇ ਅੰਕਲ ਜੀ, ਬਹਿਣਾ ਕੀ ਆ। ਅੰਕਲ ਜੀ, ਹੁਣ ਕਾਹਦੀ ਢਿੱਲ ਵਾ?
ਭਾਜੀ, ਪਾਣੀ ਪੀਓਗੇ?
ਢਿੱਲ ਤੇ ਕੋਈ ਨਹੀਂ।
ਪਾਣੀ ਯਾਰ ਰਹਿਣ ਦੇ, ਪਾਣੀ ਨਹੀਂ ਪੀਣਾ ਹੈਗਾ।
ਵੇਖ ਲਓ ਜੇ ਦੋ ਚਾਰ ਦਿਨ ਹੋਰ ਦੇ ਸਕਦੇ ਤੇ।
ਹੱਦ ਹੋਈ ਅੰਕਲ ਜੀ, ਹਜੇ ਵੀ ਦੋ ਚਾਰ ਦਿਨ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਕਿਹੜਾ ਪਲਾਟ ਲੈਣ ਡੇ ਜੇ, ਕੀ ਕਰਨ ਡੇ ਵੀ ਜਿਹੜਾ ਇੰਨੇ ਦਿਨ ਲਾਉਣ ਡੇ ਜੇ। ਕਿਤੇ ਕਿਰਾਏ ਕਰੂਏ ਤੇ ਤੁਸੀਂ ਜਾਣਾ, ਜਾਓ ਗਾਂਹ ਕੰਮ ਨਿਬੇੜੋ।
ਇੰਦਰਾ, ਜਾ ਉਹਨਾਂ ਨੂੰ ਕਹਿ ਆਪਣਾ ਸਮਾਨ ਚੁੱਕੋ ਅੰਦਰੋਂ, ਕੱਪੜੇ ਲਿਆਓ ਤੇ ਚੱਲੀਏ। ਚਾਬੀਆਂ ਦਿਓ ਇਹਨਾਂ ਨੂੰ।
ਬਹੁਤਾ ਅੰਕਲ ਇਦਾਂ ਚੰਗੇ ਲੱਗੀਦਾ ਵਾ?
ਉਹ ਵੀਰ ਮੇਰਿਆ, ਤੂੰ ਨਾ ਗੱਲਾਂ ਕਰ ਹੁਣ ਜ਼ਿਆਦੀਆਂ, ਚੱਲ ਜਾਂਦੇ ਅਸੀਂ, ਹੋਰ ਦੱਸ।
ਅੰਕਲ, ਹੱਥ ਜੋੜਨ ਵਾਲੀ ਗੱਲ ਨਹੀਂ ਹੈਗੀ, ਪਰ ਕੋਈ ਸਾਡਾ ਵੀ ਸੋਚੋ ਨਾ। ਹੁਣ ਅਸੀਂ ਵੀ ਆਣ ਕੇ ਆਪਣੇ ਘਰ ਨੂੰ ਸਵਾਰੀਏ, ਆਪਣੇ ਹਿਸਾਬ ਨਾਲ ਆਪਣਾ ਫਰਨੀਚਰ ਰੱਖੀਏ, ਸਾਰੀਆਂ ਚੀਜ਼ਾਂ ਜਿਹੜੀਆਂ ਹੋਰ ਵੀ ਅਦਲਾ ਬਦਲੀ ਕਰੀਏ।
ਉਹ ਸਾਰਾ ਕੁਝ ਭਰਾਵਾ ਅੰਦਰ ਹੀ ਪਿਆ ਵਾ, ਰੱਖ ਲਈ ਫਰਨੀਚਰ, ਅਸੀਂ ਕਿਹੜਾ ਕੋਈ ਚੁੱਕ ਕੇ ਲੈ ਚੱਲੇ ਆਂ ਇੱਥੋਂ।
ਉਹ ਤੇ ਤੁਹਾਡੇ ਨਾਲ ਜਦੋਂ ਗੱਲ ਹੋਈ ਆ ਤੇ ਇੱਥੇ ਹੀ ਰਹਿਣਾ ਵਾ।
ਸਰਨ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਮੰਮੀ ਕਹਿਣ ਡਈ ਦਾਲ ਧਰ ਲਾਂ।
ਹਾਂ।
ਤੇ ਮੇਰਾ ਜੀ ਨਹੀਂ ਕੀਤਾ ਤੇ ਉਹ ਕੱਦੂ ਪਿਆ ਸੀ, ਮੈਂ ਉਹ ਧਰ ਲਿਆ ਵਾ।
ਲੈ, ਦਾਲ ਵੀ ਧਰੀ ਤੇ ਕੱਦੂ ਧਰ ਲਿਆ।
ਚੱਲ ਕੋਈ ਨਹੀਂ, ਤੁਸੀਂ ਦੱਸੋ ਕੀ ਕਹਿਣਾ ਵਾ?
ਦਾਲ ਚੰਗੀ ਆ ਕੱਦੂ?
ਕੀ ਗੱਲ ਆ?
ਪਾਣੀ ਦੇ ਮੈਨੂੰ ਗਲਾਸ ਠੰਡਾ।
ਦਿੰਨੀ ਆ।
ਤੇ ਨਾਲੇ ਏਦਾਂ ਕਰ।
ਹਾਂਜੀ।
ਲੱਸੀ ਬਣਾ ਮਿੱਠੀ।
ਬਣਾ ਦਿੰਨੀ ਆ।
ਠੰਡੀ ਜੀ ਬਣਾ ਵਧੀਆ ਜੀ। ਤੇ ਨਾਲੇ ਮੇਰਾ ਜੀ ਕਰਨ ਡਿਆ ਜੀ ਲੱਸੀ ਪੀਣ ਨੂੰ, ਤੇ ਨਾਲੇ ਮੈਂ ਨਾ ਡੈਡੀ ਨੂੰ ਪਿਆਲ ਕੇ ਆਵਾਂ, ਜਾਵਾਂ ਪੈਲੀਆਂ 'ਚ।
ਕੋਈ ਨਹੀਂ, ਬਣਾ ਦਿੰਨੀ ਆ, ਲੈ ਜਿਓ ਫਿਰ।
ਆਹੋ। ਮੰਮੀ?
ਮੰਮੀ ਤੇ ਅੰਦਰ ਹੀ ਕੇ ਲੰਮੇ ਪਏ, ਮੈਂ ਤੁਸੀਂ ਅਰਮਾਨ ਕਰ ਲਓ ਘੜੀ।
ਹੋਰ ਕੰਮ ਕਾਰ ਕਰ ਲਿਆ ਵਾ?
ਕਰ ਲਿਆ, ਕਰ ਲਿਆ, ਹੋ ਗਿਆ ਸਾਰਾ।
ਹਾਂ।
ਫੁਲਕੇ ਮੈਂ ਠਹਿਰ ਕੇ ਬਣਾ ਲੈਨੇ ਆ।
ਠੀਕ ਆ।
ਹਾਂ।
ਚੱਲ ਕੋਈ ਨਹੀਂ, ਬਣਾ ਲੱਸੀ ਫਿਰ ਮੈਨੂੰ।
ਕੋਈ ਨਹੀਂ, ਬਣਾ ਦਿੰਨੀ ਆ। ਤੇ ਡੈਡੀ ਇਹਦੇ ਕਿੰਨਾ ਕੁ ਉੱਥੇ ਕੰਮ?
ਕੰਮ ਤੇ ਹੈਗਾ ਵਾ, ਤੂੰ ਬਣਾ, ਮੈਂ ਵੀ ਚੱਲਿਆ ਉੱਥੇ ਲਾਗੇ ਹੀ।
ਚੱਲ ਬਣਾ ਦਿੰਨੀ, ਮੈਂ ਨਹੀਂ ਤੇ ਘਰ ਹੀ ਆ ਜਾਂਦੇ ਡੈਡੀ ਵੀ।
ਮੈਂ ਤੈਨੂੰ ਦੱਸਣ ਡਿਆ ਵਾਂ ਵੀ ਮੈਂ ਚੱਲਿਆ ਵਾਂ ਤੇ ਮੈਨੂੰ ਸਗੋਂ ਡੈਡੀ ਨੇ ਗੁੱਸੇ ਹੋਣਾ ਵਾ।
ਕੋਈ ਨਹੀਂ, ਬਣਾ ਦਿੰਨੀ, ਬਣਾ ਦਿੰਨੀ, ਬਹਿ 2 ਮਿੰਟ, ਫਿਰ 2 ਮਿੰਟ ਲੱਗਣੇ ਬਸ।
ਕੋਈ ਗੱਲ ਨਹੀਂ।
ਹਾਂ।
ਮੰਮੀ, ਪਾ ਲਏ ਜੇ ਕੱਪੜੇ ਕੁੱਪੜੇ? ਤੇ ਤੁਸੀਂ ਉਹ ਆਪਣੇ ਉੱਚ ਪਾਏ ਜੇ? ਚੱਲੀਏ ਫਿਰ, ਮੈਂ ਕਿਹਾ ਵੀ ਜਿੰਨੇ ਘਰ ਲਿਆ ਮੁੰਡਾ ਉਹ ਤੇ ਆ ਵੀ ਗਿਆ ਵਾ।
ਹਾਏ ਪੁੱਤ, ਮੈਂ ਨਹੀਂ ਜਾਣਾ ਘਰੋਂ, ਮੇਰਾ ਨਹੀਂ ਜੀ ਕਰਦਾ।
ਪਿੰਦਰ, ਮੇਰਾ ਤੇ ਆਪ ਨੀ ਦਿਲ ਕਰਨ ਡਿਆ ਤੇ ਤੁਸੀਂ ਜਿੱਧਰ ਗਏ ਹੋ।
ਉਹ ਨਵਦੀਪ, ਹੈ ਨੀ ਗੱਲ ਬਣੀ, ਬੜਾ ਭੱਜਿਆ ਨੱਸਿਆ ਵਾਂ, ਸਗੋਂ ਵਾਧੂ ਦਾ 100-150 ਦਾ ਤੇਲ ਫੂਕ ਕੇ ਆ ਗਿਆ ਵਾਂ।
ਤੇ ਹੁਣ ਫੇਰ?
ਹੁਣ ਫਿਰ ਕੀ ਏ, ਉਧਰ ਹੀ ਜਾਣਾ ਪੈਣਾ ਚਾਚੇ ਘਰ ਹੀ। ਤੇ ਮੰਮੀ ਏਦਾਂ ਨਾ ਕਰੋ ਤੁਸੀਂ। ਲੈ ਮੰਮੀ, ਮੇਰੀ ਸੁਣੋ ਗੱਲ, ਵੇਖ ਲਓ।
ਮੇਰਾ ਨਹੀਂ ਜੀ ਕਰਦਾ, ਮੈਂ ਨਹੀਂ ਆਪਣਾ ਘਰ ਛੱਡਣਾ, ਮੈਂ ਕੀ ਕਰਾਂ?
ਮੰਮੀ, ਹੁਣ ਪਛਤਾਇਆ ਕੀ ਕਰੇਗਾ?
ਅਗਲੇ ਧੱਕੇ ਮਾਰ ਕੇ ਘਰੋਂ ਕੱਢਣਗੇ, ਫੇਰ ਤੁਰਨਾ ਵਾ।
ਏਦਾਂ ਨਾ ਕਰੋ ਮੰਮੀ, ਤਾਂਹ ਉੱਠੋ।
ਤੂੰ ਮੈਨੂੰ ਕਹਿੰਦਾ ਵਾ, ਮੈਂ ਕਿਹੜੇ ਮੂੰਹ ਨਾਲ ਇੱਥੋਂ ਪੈਰ ਕੱਢਾਂ, ਮੈਨੂੰ ਪਤਾ ਵਾ। ਤੂੰ ਪੁੱਤ ਮੈਨੂੰ ਕਹਿੰਦਾ ਤਾਂ ਸਹੀ ਆ, ਪਰ ਮੈਂ ਆਪਣੇ ਘਰ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਕਿੱਦਾਂ ਉਹਦੇ ਘਰ ਚਲ ਜਾਂ?
ਉਹ ਮੰਮੀ, ਇਹ ਹੁਣ ਆਪਣਾ ਘਰ ਨਹੀਂ ਰਿਹਾ, ਹੁਣ ਵਿਕ ਚੁੱਕਿਆ ਏ।
ਨਾ।
ਤੇ ਤਾਂਹ ਉੱਠੋ, ਏਦਾਂ ਨਾ ਕਰੋ।
ਮੈਂ ਬੜੀ ਰੀਝ ਨਾਲ ਆਪਣਾ ਘਰ ਬਣਾਇਆ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਜਾਓ ਤੁਸੀਂ ਜਾਣਾ ਚਲ ਜਾਓ, ਮੈਂ ਨਹੀਂ ਜਾਣਾ।
ਉਹ ਜੀ ਤੇ ਮੰਮੀ ਸਾਡਾ ਵੀ ਨਹੀਂ ਕਰਨ ਡਿਆ ਜਾਣ ਨੂੰ, ਪਰ ਕੀ ਕਰੀਏ, ਮਜਬੂਰ ਆ।
ਹੁਣ ਕਿੰਨੀਆਂ ਕੁ ਅਗਲਿਆਂ ਦੀਆਂ ਗੱਲਾਂ ਸੁਣੀਏ? ਅਗਲਾ ਮੈਨੂੰ ਨਵਦੀਪ ਦਾਬੇ ਡਿਆ ਮਾਰਨ ਹੁਣ ਜੇ।
ਉਹਨਾਂ ਨੇ ਪਿੰਦਰ ਇੰਨੇ ਪੈਸੇ ਦਿੱਤੇ, ਉਹਨਾਂ ਨੇ ਤੇ ਦਾਬੇ ਮਾਰਨੇ ਆ। ਉੱਠੋ ਮੰਮੀ, ਕੀ ਜੇ ਨਿਆਣਿਆਂ ਵਾਂਗੂ ਕਰਨ ਤੁਸੀਂ।
ਕੋਈ ਨਹੀਂ ਮੰਮੀ, ਜੇ ਕਰਮਾਂ 'ਚ ਹੋਇਆ ਨਾ ਤੇ ਫੇਰ ਬਣਾ ਲਾਂਗੇ। ਆ ਜਾਓਗਾ।
ਕੀ ਪਤਾ, ਜੇ ਮਿਹਨਤ ਕਰਾਂਗੇ ਤੇ ਹੋ ਸਕਦਾ ਅਸੀਂ ਇਹੋ ਘਰ ਫੇਰ ਲੈ ਲਈਏ। ਚਲੋ ਉੱਠੋ ਤਾਂ, ਆ ਜਾਓ ਵੀ।
ਮੰਮੀ, ਹੁਣ ਏਦਾਂ ਰੋਵੋ ਨਾ, ਅਗਲੇ ਨੇ ਕਹਿਣਾ ਪਹਿਲਾਂ ਕਰਜ਼ੇ ਚੁੱਕਣ ਲੱਗਿਆ ਵਹਿੰਦੇ ਨਹੀਂ ਤੇ ਹੁਣ ਰੋਣ ਡਏ ਨੇ।
ਆਹੋ, ਜ਼ਰੂਰੀ ਅਗਲਿਆਂ ਨੂੰ ਦਿਖਾਉਣਾ ਵਾ?
ਆ ਜਾਓ, ਆ ਜਾਓਗਾ।
ਹੁਣ।
ਲੈ ਹੀ ਜਾਂਦਾ ਤੁਹਾਨੂੰ ਮੈਂ ਨਾਲ, ਪਰ ਕਰਜ਼ੇ ਨੇ ਇਹੋ ਜਿਹੀ ਮਾਰ ਮਾਰੀ ਆ, ਤੁਹਾਡੇ ਨਾਲੋਂ ਵੱਖ ਹੀ ਕਰਤਾ ਮੈਨੂੰ। ਮੈਂ ਲਿਖ ਕੇ ਦੇ ਬੈਠਾ ਸਾਰਾ ਕੁਝ, ਮੈਂ ਕੋਈ ਚੀਜ਼ ਨਹੀਂ ਚੁੱਕ ਕੇ ਖੜਦਾ। ਬੜਾ ਦੁੱਧ ਪੀਤਾ ਤੁਹਾਡਾ। ਚੱਲ ਮਨਾ, ਛੱਡਣਾ ਪੈਣਾ ਸਾਰਾ ਕੁਝ।
ਕਿੱਡੇ ਕੁ ਮਜਬੂਰ ਹੋਣਗੇ ਬੰਦੇ ਵੀ ਜਿਹੜੇ ਆਪਣੀਆਂ ਮੱਝਾਂ ਵੀ ਦੇ ਚੱਲੇ ਆ। ਪਤਾ ਨਹੀਂ ਕੀ ਕੁਝ ਕੀਤਾ ਇਹਨਾਂ ਨੇ ਜਿਹੜਾ ਆਹ ਦਿਨ ਆ ਗਏ ਇਹਨਾਂ ਦੇ।